ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੱਗੀ ਬਾਈ ਕੋਲ ਪਹੁੰਚ ਚੁੱਕੇ ਜੀ, ਪਿੰਡ ਕੰਗ, ਜ਼ਿਲ੍ਹਾ ਤਰਨਤਾਰਨ, ਮੇਰਾ ਤਹਿਸੀਲ ਖਡੂਰ ਸਾਹਿਬ। ਮਾੜਾ ਕੈਮਰਾ ਘੁਮਾਓ ਕਰੋ, ਸੱਤ ਅੱਠ ਦੇ ਲੱਗਵਾ ਝੋਟੇ ਮੱਝਾਂ ਸੇਲ ਆ ਬਾਈ ਕੋਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹੋਰ ਜੀ ਬਹੁਤ ਵਧੀਆ, ਮਹਾਰਾਜ ਦੀ ਕਿਰਪਾ ਜੀ।
ਤਾਂ ਮੇਰਾ ਮੇਰਾ ਤਾਂ ਮੇਰਾ ਸਭ ਠੀਕ ਠਾਕ।
ਤੁਸੀਂ ਸੁਣਾਓ ਕਿੱਦਾਂ? Sandeep dairy farm channel ਵੇਖਣ ਵਾਲੇ ਮੇਰੇ ਵੱਡੇ ਵੀਰਾਂ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਭਾਈ, ਠੀਕ ਠਾਕ ਜੀ?
ਹਾਂ ਵਧੀਆ ਜੀ, ਸਭ ਠੀਕ ਠਾਕ, ਵਧੀਆ ਜੀ, ਵਧੀਆ ਵਧੀਆ।
ਵਧੀਆ ਚੱਲੀ ਜਾਂਦਾ ਕਾਰੋਬਾਰ? ਮਈਆਂ ਝੋਟੀਆਂ ਬਹੁਤ ਜ਼ਿਆਦੀਆਂ ਚੰਗੀਆਂ ਅੱਜ, ਤੇ ਦੋ ਝੋਟੀਆਂ ਗੱਭਣਾਂ ਵਾ ਤੇ ਛੇ ਸੂਈਆਂ ਵਾ, ਜ਼ਿਆਦੀਆਂ ਟੌਪ ਕਲਾਸ ਦੀਆਂ ਵਾ।
ਠੀਕ ਆ।
ਤੇ ਮਾਲ ਤੇ ਚਲੋ ਸਾਡੇ ਵੀਰ ਜਿੱਦਾਂ ਦਾ ਮਾਲ ਉਦਾਂ ਦਾ ਭਾਜੀ ਰੇਟ ਆ, ਹਨਾ?
ਉਹ ਉਹਦਾ ਉਹਦਾ ਬਿਲਕੁਲ ਬਿਲਕੁਲ ਜੀ।
ਕਿਉਂਕਿ ਮੈਂ ਅੱਗੇ ਵੀ ਆਪਾਂ ਕਈ ਵਾਰ ਗੱਲ ਕੀਤੀ ਆ ਕਿ ਮੈਂ ਪੰਜਾਹ ਹਜ਼ਾਰ ਦੀ ਵੀ ਆਉਂਦੀ ਜੇ, ਮੈਂ ਲੱਖ ਦੀ ਵੀ ਆਉਂਦੀ ਜੇ, ਮੈਂ ਦੋ ਲੱਖ ਦੀ ਤੇ ਮੈਂ ਦਸ ਲੱਖ ਦੀ ਵੀ ਹੋ ਗਈ ਹੁਣ।
ਹਾਂਜੀ, ਦਸ ਲੱਖ ਦੇ ਆਂਦੇ ਆ, ਬਿਲਕੁਲ ਜੀ।
ਅੱਜ ਕੱਲ ਦੇ ਸਮੇਂ 'ਚ ਕਹੀਏ ਨਾ ਮੱਝ ਇੰਨੇ ਦੀ, ਤੇ ਜਿੰਨਾ ਨਹੀਂ ਕਹੀ ਅੱਬਲ ਤੇ ਸਾਰਾ ਸੋਸ਼ਲ ਮੀਡੀਆ ਤੇ ਸਾਰਾ ਹੀ ਜ਼ਮਾਨਾ ਵੇਖਣ ਡਿਆ, ਕੋਈ ਭੁੱਲਾ ਤਾਂ ਹੈ ਨਹੀਂ, ਕਿਉਂਕਿ ਮਾਲ ਦਾ ਸਾਰਿਆਂ ਨੂੰ ਰੇਟ ਦਾ ਵੀ ਪਤਾ ਵਾ।
ਹਾਂ ਸਾਰ ਪਤਾ, ਬਿਲਕੁਲ ਬਿਲਕੁਲ ਜੀ, ਸਾਨੂੰ ਸਾਰਿਆਂ ਨੂੰ ਪਤਾ ਬਿਲਕੁਲ।
ਹੁਣ ਜਿਹੜੀ ਮੈਂ ਦੋ ਲੱਖ ਦੀ ਉਹ ਦੋ ਦੀ ਆਉਣੀ ਆ, ਤੇ ਜਿਹੜੀ ਲੱਖ ਦੀ ਉਹ ਲੱਖ ਦੀ ਆਉਣੀ ਆ।
ਦੋ ਦੇ ਲੱਖ ਦੇ ਆਂਦੇ, ਸਹੀ ਗੱਲ।
ਤੇ ਜਿਹੜੀ ਹੁਣ ਛੇ ਕਿਲੋ ਵਾਲੀ ਜਾਂ ਅੱਠ ਕਿਲੋ ਵਾਲੀ, ਉਹ ਤਾਂ ਹੁਣ ਆਪਾਂ ਪੰਦਰਾਂ ਵੀਹ ਕਹਿ ਕੇ ਤੇ ਦੋ ਲੱਖ ਦੀ ਵੇਚ ਨਹੀਂ ਦੇਣੀ।
ਨਾ ਨਾ, ਉਹ ਵਿਕਣੀ ਨਹੀਂ ਭਾਜੀ।
ਤੇ ਚਾਹੇ ਕੋਈ ਪੰਦਰਾਂ ਚੌਦਾਂ ਵੀਹ ਕਿਲੋ ਵਾਲੀ ਲਿਆਉਣੇ ਆ ਤੇ ਦੋ ਲੱਖ ਹੁਣ ਆਪਾਂ ਨੂੰ ਲੱਖ ਦੀ ਵੱਜੀ ਹੋਵੇ ਤੇ ਦੋ ਲੱਖ ਪਾ ਦਾਂਗੇ ਇੱਥੇ, ਤੇ ਤੁਸੀਂ ਨਹੀਂ ਕਹਿਣਾ ਜੱਗੀ ਤੂੰ ਸ਼ਦਾਈ ਹੋ ਗਿਆ।
ਨਾ ਨਾ, ਸਹੀ ਸਹੀ ਹੈ, ਬਿਲਕੁਲ ਸਹੀ।
ਤੁਸੀਂ ਹੁਣ ਅਸੀਂ ਆਮ ਵੀਡੀਓ ਤੁਹਾਡੀਆਂ ਵੇਖਦੇ ਆ, ਸਾਰੀਆਂ ਵੇਖੀ ਦੀਆਂ। ਪਹਿਲੀ ਗੱਲ ਤਾਂ ਕਿਸੇ ਘਰ ਵਾਲੇ ਸੱਜਣ ਦੀ ਘੱਟ ਬਣਦੀ ਤੁਹਾਡੇ ਚੈਨਲ ਤੇ, ਸਾਰੇ ਵਪਾਰੀ ਭਰਾ ਹੀ ਆ।
ਹਾਂ ਬਿਲਕੁਲ ਬਿਲਕੁਲ।
ਤੇ ਚਾਹੇ ਕੋਈ ਮੁੱਲ ਜ਼ਿਆਦਾ ਪਾਉਂਦਾ ਵੀ ਆ ਤੇ ਤੁਸੀਂ ਆਪ ਹੀ ਉਸੇ ਵੇਲੇ ਟੋਕ ਦਿੰਦੇ ਜੇ ਕਿ ਹਾਂ ਵੀ ਮਾਲ ਮੁੱਲ ਮਾਲ ਹੀ ਵਿਕਣਾ ਭਾਜੀ, ਤੇ ਵਿਕਣਾ ਤੇ ਭਾਈ ਆ ਮਾਲ ਦਾ, ਜਿੱਦਾਂ ਦੀ ਮੈਂ ਉਦਾਂ ਦਾ ਹੀ ਮੁੱਲ ਹੋਣਾ ਵਾ।
ਤੇ ਭਾਈ ਘਟਾ ਲਓ। ਬਿਲਕੁਲ ਬਿਲਕੁਲ ਜੀ। ਹਾਂਜੀ, ਉਹ ਉਹ ਉਹਦਾ ਰੇਟ ਬਿਲਕੁਲ ਬਿਲਕੁਲ।
ਕਿਉਂਕਿ ਮੈਂ ਦੋ ਲੱਖ ਦੀ ਆ ਤੇ ਦੋ ਦੀ ਵੇਚਣੀ, ਉਹ ਦੋ ਦੀ ਲਿਆ ਕੇ ਨਹੀਂ ਡੇਢ ਦੀ ਤੇ ਦੇਣੀ ਨਹੀਂ ਆ।
ਡੇਢ ਦੀ ਸਹੀ,
ਦੋ ਦੀ ਲਿਆਂਦੀ ਹੋਊਗੀ ਤੇ ਦੋ ਦਸ ਪੰਦਰਾਂ ਅੱਬਲ ਤੇ ਢਾਈ ਮੰਗਣਾ ਸੀ।
ਢਾਈ ਮੰਗਣਾ, ਸਹੀ ਗੱਲ ਹੈ।
ਹੁਣ ਮਈਆਂ ਭਾਜੀ ਵੇਖੋ ਆਪ ਹੀ ਮੂੰਹੋਂ ਬੋਲਦੀਆਂ ਕਿ ਨਹੀਂ ਬੋਲਦੀਆਂ, ਤੇ ਰੁਪਈਏ ਤੇ ਲਾਏ ਆ, ਤੇ ਇਹ ਨਹੀਂ ਆ ਹਜੇ ਸਾਡੇ ਨਾਲੋਂ ਵੀ ਵੀਰ ਭਾਜੀ ਕਈ ਤਾਂ ਵਾ।
ਹਾਂ ਹਾਂ, ਹੈਗੇ ਹੈਗੇ ਜੀ, ਹੈਗੇ।
ਮੈਂ ਪਰਸੋਂ ਕਿਸੇ ਚੈਨਲ ਤੇ ਵੀਡੀਓ ਵੇਖੀ ਆ, ਇੱਧਰ ਮਾਲਵੇ ਵਾਲੀ ਸਾਈਡ ਆ, ਉਹਨਾਂ ਵੀਰ ਨੇ ਦਸ ਪੰਦਰਾਂ ਮਈਆਂ ਪਾਈਆਂ ਸੀ।
ਹਾਂ ਹਾਂ ਹਾਂ
ਆਪਾਂ ਮਾਣ ਨਹੀਂ ਕਰਦੇ, ਸਚਾਈ ਵਾਲੀ ਗੱਲ, ਰੂਹ ਖੁਸ਼ ਹੋ ਗਈ ਮੱਝਾਂ ਵੇਖ ਕੇ।
ਹਾਂ, ਸਹੀ ਸਹੀ ਹੈ।
ਪਰ ਮਈਆਂ ਦਾ ਮੁੱਲ ਉਹਨੇ ਵੀਡੀਓ ਤੇ ਚਾਰ ਚਾਰ ਲੱਖ ਪਾਇਆ।
ਹਾਂ ਤੇ ਹੈਗੀ ਹੈ ਜੱਗੀ
ਮਈਆਂ ਵੇਖੀ ਦੀਆਂ ਇਹ, ਪਰ ਜੀ ਕਰਦਾ ਮਈਆਂ ਰੂਹ ਖੁਸ਼, ਪਰ ਬਈ ਮੈਂ ਮੁੱਲ ਲਾਇਆ, ਅਸੀਂ ਕਿਉਂ ਕਹੀਏ ਮੁੱਲ ਜ਼ਿਆਦਾ ਵਾ, ਕਿਉਂ ਅਗਲੇ ਨੇ ਕੀ ਪਤਾ ਕਿੰਨੇ ਕਿੰਨੇ ਰੁਪਈਏ ਲਾ ਕੇ ਲਿਆਂਦੇ ਆ।
ਮੁੱਲ। ਨਾ ਨਾ ਨਾ, ਸਹੀ ਗੱਲ ਹੈ। ਕਿੰਨੇ ਗੱਲ, ਬਿਲਕੁਲ ਬਿਲਕੁਲ ਬਿਲਕੁਲ।
ਰੂਹ ਖੁਸ਼ ਹੋਈ, ਚਾਰ ਚਾਰ ਲੱਖ ਰੁਪਈਆ ਭਾਜੀ ਮਈਆਂ ਦਾ ਮੁੱਲ ਪਾਇਆ।
ਮੈਂ ਲਵਾ ਪਾਇਆ ਬਾਈ ਜੀ।
ਹੈਗੀਆਂ ਏਦਾਂ ਦੀਆਂ, ਪਰ ਇਹਨਾਂ ਨੂੰ ਕੁਆਲਿਟੀ ਵਾਲੀਆਂ, ਮੈਂ ਕੁਆਲਿਟੀ ਦਾ ਮੁੱਲ ਪੈਣਾ।
ਕੁਆਲਿਟੀ ਕੁਆਲਿਟੀ ਕੁਆਲਿਟੀ।
ਹੁਣ ਆਵੇ ਬਿਲਕੁਲ ਤਾਜ਼ੀਆਂ ਅੱਜ ਸੂਈਆਂ ਜੇ, ਬੌਲੇ ਤੋਂ ਭਾਜੀ ਨਿਕਲੀਆਂ ਮਈਆਂ। ਇੱਧਰ ਦੇਖੋ, ਵੇਖ ਲਓ, ਕੋਈ ਡੋਕਾ ਨਹੀਂ ਆ।
ਹਾਂਜੀ ਹਾਂਜੀ,
ਤੇ ਟਾਈਮ ਵੀ ਵੇਖ ਲਓ, ਜੇ ਨੌ ਦਾ ਵੱਜਾ ਤੇ ਕੋਈ ਕਵੇ ਨਾ ਵੀ ਸਵੇਰ ਦੀ ਤੇ ਚਵਾਈ ਭਾਵੇਂ ਤੁਸੀਂ ਹੋਣ ਵਾਲੀ ਲਾ ਲਓ, ਮਈਆਂ ਵੇਖ ਲਓ ਬਣੀਆਂ ਕਿੱਦਾਂ ਵਾ।
ਬਸ ਬਿਲਕੁਲ। ਹਾਂ
ਮਤਲਬ ਕਿ ਕੋਈ ਟਾਈਮ ਨਹੀਂ, ਟਾਈਮ ਦੇ ਟਾਈਮ ਦੀ ਵੀਡੀਓ ਬਣ ਰਹੀ ਆ।
ਤੇ ਬਸ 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 ਬਿਲ- ਬਿਲਕੁਲ।
ਹਾਂਜੀ, ਇਹ ਨਹੀਂ ਬਿਲਕੁਲ। ਬਾਕੀ ਬੌਲੇ ਦੇ ਆਪਾਂ ਬੱਚੇ ਸਾਰੇ ਵਿਖਾਲ ਦੇਣੇ ਆ।
ਹਾਂ
ਚੌਦਾਂ ਕਿਲੋ ਭਾਜੀ ਹੁਣ ਸਟਾਰਟ ਸਾਫ ਕੀਤੀ ਥੱਲੇ ਦੁੱਧ ਆ।
ਬਸ ਠੀਕ ਆ।
ਸਤਾਰਾਂ ਅਠਾਰਾਂ ਕਿਲੋ ਵਾਲੀ ਮੈਂ ਤੇ ਵੇਖ ਲਓ ਰੇਲ ਗੱਡੀ ਦੇ ਇੰਜਨ ਜਿੱਡੀ ਆ ਝੋਟੀ ਭਾਜੀ, ਦੂਜਾ ਸੂਆ ਹੀ ਜੇ ਤੇ ਕੱਟੀ ਮਗਰ ਜੇ, ਬਿਲਕੁਲ ਅਜੇ ਬੱਚੇ ਨਾਰੂ ਨੂਰੂ ਤੇ ਹੀ ਆ ਸਾਰੇ।
ਬਿਲਕੁਲ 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 ਜੀ। ਹਾਂਜੀ ਹਾਂਜੀ,
ਤੇ ਮਈਆਂ ਵੇਖ ਲਓ ਕਿੱਦਾਂ ਦੀ ਕੁਆਲਿਟੀ ਵੇਖੋ, ਮੈਂ ਸਿੰਘ ਕੁਆਲਿਟੀ ਤੇ ਲੰਮੀ ਜੱਟ ਵਾਲੀ ਮੈਂ ਆ ਭਾਜੀ, ਜੰਗਲ ਦੀਆਂ ਜੇ ਵੇਖ ਲਓ ਮਈਆਂ ਆਪ ਹੀ ਬੋਲਦੀਆਂ ਜੇ।
ਲਓ ਜੀ, ਬਸ ਨਹੀਂ ਠੀਕ, ਬਸ ਠੀਕ ਆ। ਕੱਟ ਕੱਟੀ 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 ਮਗਰ ਜੱਗੀ,
ਕੱਟੀ ਅੱਜ ਮਾਲ ਭਾਜੀ ਹਰਿਆਣੇ ਦਾ ਵੀ ਤੇ ਰਾਜਸਥਾਨ ਦਾ ਵੀ, ਹਨੂਮਾਨਗੜ੍ਹ, ਭਵਾਨੀਗੜ੍ਹ ਸਾਰਾ ਹੀ ਏਰੀਆ ਗਿਆ ਜੇ ਐਤਕੀ ਮਾਲ।
ਦੋਵੇਂ ਤਰ੍ਹਾਂ ਦਾ ਮਾਲ ਹੀ ਆ। ਬਸ ਵਾਹ ਠੀਕ ਆ।
ਚੰਗੀਆਂ ਮਈਆਂ ਆਪ ਕੱਢ ਕੇ ਲਿਆਂਦੀਆਂ ਜੀ।
ਤੇ ਜੱਗੀ ਫਿਰ ਮੈਂ ਵੀ ਵੱਡੀ ਆ ਪੂਰੀ ਵੱਡੀ।
ਤੇ ਮਈਆਂ ਵੇਖ ਲਓ ਹੁਣ, ਇਹ ਮੈਂ ਤੁਹਾਨੂੰ ਚਾਹੇ ਲੱਖ ਦੀ ਲਈ ਨਹੀਂ ਤੇ ਲੱਖ ਕਿੱਥੋਂ ਪਾ ਦਾਂਗੇ ਭਾਜੀ?
ਹਾਂ, ਨਾ ਨਾ, ਪਾਏ ਪਾਏ ਨਹੀਂ ਜਾਣਾ।
ਰੁਪਈਏ ਲਾਏ ਆ। ਤੇ ਇੱਧਰ ਮੈਂ ਦੀ ਬੇਲ ਵਿਖਾਓ ਕਿੱਡੀ ਲੰਮੀ ਆ ਭਾਜੀ।
ਬਸ ਬਸ,
ਤੇ ਬਿਲਕੁਲ ਆ ਬੱਚੇ ਵੀ ਵਿਖਾ ਦਿਓ ਕਿ ਕਿੰਨੇ ਕਿੰਨੇ। ਇੱਧਰ ਦੇਖ ਲਓ, ਆ ਜੇ ਭਾਜੀ ਬੱਚਾ ਬਿਲਕੁਲ ਤਾਜ਼ੀ ਕੱਟੀ ਜੇ, ਮਗਰ ਕੋਈ ਪੰਜਾਂ ਚੌਹਾਂ ਚੌਹਾਂ ਦਿਨਾਂ ਦੇ ਬੱਚੇ ਜੇ।
ਬਿਲਕੁਲ ਤਾਜ਼ੇ।
ਇਹ ਆਪ ਹੀ ਵੀਰ ਵੇਖ ਲੈਣਾ, ਸਾਰੇ ਬੱਚੇ ਵੇਖ ਲਓ ਕਿੰਨੇ ਕਿੰਨੇ ਦਿਨਾਂ ਦੇ ਆ।
ਠੀਕ ਆ, ਬਸ
ਤੇ ਮਈਆਂ ਭਾਜੀ ਅੱਜ ਟੌਪ ਕਲਾਸ ਹੀ ਜੇ
ਬਿਲਕੁਲ ਤਾਜ਼ੇ ਬੱਚੇ ਨੇ। ਠੀਕ ਹੈ, ਚਲੋ ਚਲੋ। ਜੱਗੀ ਬਾਈ, ਕਿੰਨੇ ਕਰ ਦੂ ਇਹ?
ਮਈਆਂ ਭਾਜੀ। ਇਹ ਗੱਲਾਂ ਬਾਤਾਂ ਵਾਲਾ ਨਹੀਂ ਹੈ, ਸਚਾਈ ਵਾਲਾ। ਮੈਂ ਤੇ ਮਈਆਂ ਸਤਾਰਾਂ ਅਠਾਰਾਂ ਅਠਾਰਾਂ ਕਿਲੋ ਦੁੱਧ ਵਾਲੀਆਂ ਵਾ।
ਠੀਕ ਆ,
ਹੁਣ ਜਿਹੜੀ ਮੈਂ ਥੱਲੇ ਤੇਰਾਂ ਚੌਦਾਂ ਕਿਲੋ ਬੋਲਾ ਵਾ, ਉਹ ਆਪ ਹੀ ਲਾਲੇ ਹਿਸਾਬ ਵੀਰ ਕੇ ਕਿੰਨਾ ਦੁੱਧ ਕਰਨਾ ਵਾ।
ਬਿਲਕੁਲ ਬਿਲਕੁਲ ਜੀ।
ਕੋਈ ਥਣੀ ਨਹੀਂ ਆਈ, ਜਦੋਂ ਥਣ ਪਸਮਾਉਂਦੀ ਨਾ ਭਾਜੀ, ਆ ਪੂਛ ਵੇਖ ਲਓ ਕਿਹੜੀ ਜੇ, ਐਡਾ ਐਡਾ ਮੋਟਾ ਥਣ ਕਰੂਗੀ ਤੇ ਮੈਂ ਹੀ ਕੋਈ ਛੱਡ ਜੇ ਉਦਾਂ ਹੀ।
ਹਾਂਜੀ ਹਾਂਜੀ, ਹਾਂ ਹਾਂਜੀ,
ਗੱਲ ਤੇ ਫੇਰ ਉਹੀ ਆ ਗਈ ਕਿ ਮੈਂ ਤੇ ਦੋ ਲੱਖ ਦੀ ਆ ਤੇ ਦੋ ਤੋਂ ਅੰਦਰ ਹੀ ਦੇਣੀ ਆ।
ਦੋ ਲੱਖ ਦੀ ਆ। ਹਾਂ, ਦੋ ਦੇ ਅੰਦਰ ਹੀ।
ਸੱਚਾਈ ਵਾਲੀ ਗੱਲ, ਮਈਆਂ ਭਾਜੀ ਮੁੱਲ ਲਾਏ ਆ ਤੇ ਪਈ ਮੰਗਣੇ ਪੈਸੇ ਮੰਗਣੇ, ਆਪਾਂ ਨੇ ਠੋਕ ਕੇ ਮੰਗਣੇ ਆ, ਰੁਪਈਏ ਲਾ ਕੇ ਆਏ ਆ।
ਬਿਲਕੁਲ ਬਿਲਕੁਲ, ਮੰਗ ਮੰਗਣੇ ਨਾ ਠੋਕ ਕੇ ਰੁਪਏ ਲੱਗੇ ਆ।
ਇੱਕ ਲੱਖ ਪਝੱਤਰ ਹਜ਼ਾਰ ਦੀ ਮੈਂ ਭਾਜੀ ਦੇਣੀ ਆ।
ਚਲੋ ਬਸ ਠੀਕ ਆ,
ਹਾਂਜੀ, ਅੱਜ ਪੰਜੀ ਹਜ਼ਾਰ ਹੀ ਡਾਊਨ ਕਰਤਾ ਜੀ ਦੋ ਦੋ।
ਚਲੋ।
ਮੈਂ ਉਦਾਂ ਦੋ ਲੱਖ ਦੀ ਜੇ, ਤੇ ਮੈਂ ਦੁੱਧ ਵਾਲੀਆਂ ਬਿਲਕੁਲ ਬੋਲੇ ਤੇ ਵੇਖ ਲਓ, ਆ ਚਗਾਠਾ ਚਗੂਠਾ ਵੇਖ ਲਓ ਝੋਟੀ ਦਾ ਕਿੱਦਾਂ ਦਾ।
ਹਾਂ, ਨਹੀਂ, ਦੁੱਧ ਵਾਲੀ ਮੈਂ ਆਵਾਂ ਫਿਰ।
ਇੱਕ ਲੱਖ ਪਝੱਤਰ ਹਜ਼ਾਰ ਦੀ ਭਾਜੀ ਦੇਣੀ।
ਚਲੋ ਠੀਕ ਹੈ। ਤੇ ਆਹ ਨੀਲੀ ਮੇਰਾ।
ਹਾਂਜੀ, ਇੱਧਰ ਵੇਖੋ ਭਾਜੀ ਝੋਟੀ ਨੀਲੀ ਦੀ, ਵੇਖੋ ਝੋਟੀ ਭਾਜੀ, ਦੂਜਾ ਸੂਆ ਤੇ ਵੇਖੋ ਝੋਟੀ ਦਾ, ਇੱਧਰ ਨਾੜਾ ਨੂੜਾ ਵਿਖਾ ਦਿਓ ਭਾਜੀ।
ਹਾਂ, ਨਹੀਂ ਠੀਕ ਹੈ। ਹਾਂ,
ਤੇ ਕੱਦ ਕਿੱਡਾ ਝੋਟੀ ਦਾ ਵੇਖੋ, ਹਾਈਟ ਕਿੱਡੀ ਆ ਤੇ ਕੱਦ ਵੇਖੋ, ਪਿਓਰ ਨੀਲੀ ਦੀ, ਮਗਰ ਕੱਟੀ ਭਾਜੀ ਬਿਲਕੁਲ ਤਾਜੀ ਸੂਈ ਜੇ, ਇਹ ਵੀ ਹਫਤੇ ਦੇ ਅੰਦਰ ਅੰਦਰ ਹੀ।
ਬਹੁਤ ਪਿਓਰ ਨੀਲੀ ਕੱਟੀ ਮੇਰਾ ਜੱਗੀ ਜੀ। ਲਓ ਲਓ ਜੀ, ਪਿਓਰ ਨੀਲੀ ਤੇ ਕਰੋ ਚੈੱਕ ਮੇਰਾ ਵੀਰ।
ਪੰਦਰਾਂ ਕਿਲੋ ਭਾਜੀ ਦੁੱਧ ਖਰਾਬ ਆ, ਪੰਦਰਾਂ ਕਿਲੋ ਤੇ ਚੌਦਾਂ ਕਿਲੋਆਂ ਦੇ ਜਿਹੜਾ ਮਰਜ਼ੀ ਵੀਰ ਲੈ ਜੇ।
ਵਾਹ,
ਹੁਣ ਪੰਦਰਾਂ ਕਿਲੋ ਹਾਜ਼ਰ ਆ ਤੇ ਹਾਈਟ ਵਿਖਾ ਲਓ ਇਹਨੂੰ ਛੇ ਫੁੱਟ ਉੱਚੀ ਜੇ।
ਕਾਦੀ ਕੱਦ ਪੂਰੇ ਨਹੀਂ ਹੈਗੀ ਜੱਗੀ।
ਸਾਰੀਆਂ ਮਈਆਂ ਵੱਡੀਆਂ ਜੇ, ਆਪਣੀ ਮੈਂ ਨਹੀਂ ਕੋਈ ਛੋਟੀ ਹੁੰਦੀ।
ਲਓ ਜੀ,
ਇਹ ਨਹੀਂ ਹੈ ਕਿ ਕੈਮਰੇ ਦੇ ਉੱਤੇ ਮਈਆਂ ਵੱਡੀਆਂ ਲੱਗਣ ਤੇ ਇੱਥੇ ਆਓ ਛੋਟੀਆਂ, ਜਿਹੜੀ ਵੱਡੀ ਉਹ ਵੱਡੀ ਹੋਊ, ਹਾਂ ਜਿਹੜੀ ਛੋਟੀ ਉਹ ਛੋਟੀ ਦੱਸ ਕੇ ਦਵਾਂਗੇ।
ਹਾਂ ਹਾਂ, ਨਾ ਨਾ, ਜਿਹੜੀ ਹੈ ਹੀ ਵੱਡੀਆਂ ਸਾਰੀਆਂ। ਨਹੀਂ ਠੀਕ ਹੈ ਫਿਰ, ਸਿੰਗਲ ਹੱਡੀ ਝੋਟੀ ਤੇ ਦਿਖਾਓ ਥਣ ਲੈਵਾ ਕਰਾ ਚੰਗੀ ਤਰ੍ਹਾਂ।
ਬਾਕੀ ਜਿਹੜੇ ਸਾਡੇ ਵੀਰ ਕਈ ਸਿਆਣੇ ਸਾਡੇ ਨਾਲੋਂ ਜ਼ਿਆਦੇ, ਉਹ ਵੀਡੀਓ ਦੇ ਉੱਤੇ ਮੱਝ ਆਪ ਹੀ ਵੇਖ ਲਿਆ ਕਰ ਕਿ ਬੰਦੇ ਦੇ ਹਾਈਟ ਤੇ ਕਿੰਨੀ ਕੁ ਮੈਂ ਕਿੱਡੀ ਕੁ ਹੋਊਗੀ, ਕਿਉਂਕਿ ਬੰਦੇ ਦੀ ਹਾਈਟ ਤੇ ਸਾਰੇ ਜਾਣਦੇ ਨੇ।
ਹਾਂ, ਬਸ ਬਸ ਬਸ, ਬਿਲਕੁਲ ਬਿਲਕੁਲ।
ਬੰਦੇ ਦੇ ਹਾਈਟ ਨਾਲ ਮੈਂ ਵੇਖ ਲਿਆ ਕਰਨ ਕਿ ਵੇਖੋ ਮੇਰੇ ਜਿੱਡਾ ਉੱਚਾ ਮੂੰਹ ਚੁੱਕਦੀ ਕਿ ਨਹੀਂ। ਹੁਣ ਮੇਰੀ ਪੰਜ ਫੁੱਟ ਤੇ ਅੱਠ ਇੰਚ ਆ ਭਾਜੀ ਹਾਈਟ, ਤੇ ਵੇਖ ਲਓ ਕੱਦ ਮੈਂ ਦਾ ਕਿੱਡਾ, ਦੂਜੇ ਪਾਸੇ ਬੰਦਾ ਨਹੀਂ ਦੀਦਾ।
ਹਾਂ ਜੱਗੀ, ਉਧਰ ਹੀ ਆਈਏ ਰਾਜਸਥਾਨ ਤੋਂ।
ਸਾਰਾ ਹੀ ਮਾਲ ਭਾਜੀ ਹਾਂਜੀ ਹਰਿਆਣੇ ਤੇ ਰਾਜਸਥਾਨ ਦਾ, ਟੌਪ ਕਲਾਸ ਮਈਆਂ, ਟੌਪ ਕਲਾਸ ਹੀ।
ਲਓ ਜੀ, ਸਾਰੀਆਂ ਨਿਸ਼ਾਨੀਆਂ ਨਾਲੇ ਚੱਡੇ ਚੁੱਡੇ ਸਾਰੀਆਂ ਸੂਟ ਸਾਲ ਦੇ ਸਾਰੀਆਂ।
ਵੇਖੋ ਮੈਂ ਕੀ ਆਂਦੀ ਆ ਤੇ ਰਾਜੇ ਦਾ ਪੋਤਿਆ ਤੇ ਇੱਕ ਤੋਂ ਇੱਕ ਭਾਜੀ ਸਾਰੀ ਵੀਡੀਓ ਵੇਖ ਕੇ ਵੀਰ ਮਾਲ ਖਰੀਦਣ, ਸੁਇਆ ਸੁਆ ਚੋ ਕੇ ਤਸੱਲੀ ਕਰਕੇ ਲੈਣ, ਕੋਈ ਕਾਹਲੀ ਨਹੀਂ ਆ ਮਾਲ, ਕਿਉਂਕਿ ਰੈਗੂਲਰ ਹੀ ਘੱਟ ਤੋਂ ਘੱਟ ਵੀ ਸੌ ਡੇਢ ਸੌ ਮੈਂ ਵੀਡੀਓ ਤੇ ਪੈਂਦੀ ਆ ਲੋਕਾਂ ਦੀਆਂ, ਜਿੱਥੋਂ ਚੰਗੀ ਲੱਗਦੀ ਉੱਥੋਂ ਲਓ, ਕੋਈ ਗੁੱਸਾ ਨਾਰਾਜ਼ਗੀ ਨਹੀਂ ਆ।
ਹੂੰ, ਠੀਕ ਆ, ਇੱਕ ਦੋ ਇੱਕ ਚੜਦੇ। ਹਾਂਜੀ ਹਾਂਜੀ, ਪੈਂਦੀ ਪੈਂਦੀ ਹੈ ਪੈਂਦੀ ਹੈ, ਬਿਲਕੁਲ ਬਿਲਕੁਲ।
ਝੋਟੀ ਤੇ ਭਾਜੀ ਇਹ ਵੀ ਦੋ ਦੋ ਹੀ ਕਰਦੀ ਵੇਖ ਲਓ, ਛੋਟੇ ਛੋਟੇ ਮੁੱਲ ਬਸ ਕਰਨੇ ਆ, ਇੱਕ ਪਚਵੰਜਾ ਦੀ ਦੇਣੀ ਆ, ਪੰਜ ਹਜ਼ਾਰ ਹੀ ਭਾਜੀ ਉਸ ਬਾਅਦ ਡੇਢ ਲੱਖ ਦੀ ਦੇਣੀ ਆ।
ਹਾਂ, ਇੱਕ ਪਚਵੰਜਾ ਦੀ। ਚਲੋ, ਡੇਢ ਲੱਖ ਦੀ ਦੇਣੀ ਆ ਵਾ।
ਇੱਥੋਂ ਵੀਰ ਮੜਾ ਦੋਵਾਂ ਕੈਮਰਾ ਵਿਖਾ ਦੇ ਕਿਹੜੇ ਕਿਹੜੇ ਕੱਦ ਮਈਆਂ ਦੇ, ਵੇਖੋ ਟੌਪ ਕਲਾਸ ਮਈਆਂ ਜੇ, ਕੱਟੀਆਂ ਮਗਰ ਜੇ।
ਨਹੀਂ, ਪੂਰੇ ਵੱਡੀਆਂ ਕਰ ਆ ਵੇਖੋ, ਕੱਦ ਪੂਰੇ ਕੱਦ ਵਾਲੀ ਆ। ਚਲੋ
ਇੱਧਰ ਦੇਖੋ ਭਾਜੀ ਝੋਟੀ, ਸੂਈ ਸੂਈ ਦੇ ਆਵੇ ਆ ਭਾਜੀ ਲੱਗਾ ਜੇ ਇੱਕ ਬੱਚਾ ਵਿੱਚ ਪੰਜਵਾਂ ਥਣ, ਉਹ ਨਹੀਂ ਜੇ ਵਗਦਾ, ਦੱਸ ਕੇ ਦੇਣੀ।
ਇਹ ਵੀ ਸੂਈ? ਹਾਂ ਹਾਂ, ਅੱਛਾ,
ਤੇ ਝੋਟੀ ਇੱਧਰ ਦੇਖੋ ਭਾਜੀ ਵੀਹ ਕਿਲੋ ਵਾਲੀ ਜੇ, ਉਹ ਲੱਗਾ ਵੀਰ ਮਾੜਾ ਜਿਹਾ ਵਿਖਾ ਦੇ।
ਵਾਹ, ਲੇਵਾ ਹੀ ਬੜਾ ਅੱਜ।
ਪਰ ਜਦੋਂ ਮੱਝ ਪਸਮਦੀ ਹੈ ਨਾ, ਇਹ ਥਣੀ ਨਹੀਂ ਆਈ, ਮੈਂ ਬੱਚਾ ਨਹੀਂ ਲਿਆ, ਮੈਂ ਕਈ ਡੰਗਰ ਕਹਿ ਬੰਦਾ ਕਹਿੰਦਾ।
ਹਾਂ
ਇੱਧਰ ਦੇਖੋ ਭਾਜੀ ਨਾਰਾ, ਵੇ ਨਾਰਾ ਇੱਧਰ ਲੇਵੇ ਤੇ।
ਹਾਂ, ਇੱਧਰ ਖਾ, ਇੱਧਰ ਖਾ ਮੈਨੂੰ ਨਾੜਾ ਖਾਨ ਲੈ ਵੇ।
ਜਦੋਂ ਪਸਮਦੀ ਭਾਜੀ ਉਹ ਤਾਂ ਚੜ ਜਾਂਦਾ ਵਾ, ਦੂਜੇ ਥਾਂ ਲੰਮੇ ਹੋ ਜਾਂਦੇ ਆ, ਉਹ ਫਿਰ ਨਿਗਾਹ ਜਿਹਾ ਰਹਿ ਜਾਂਦਾ।
ਹਾਂ ਹਾਂ, ਠੀਕ ਆ।
ਹੁਣ ਤਾਂ ਥਣੀ ਨਹੀਂ ਆਈ ਤਾਂ ਵੱਡਾ ਲੱਗਦਾ ਥੋੜਾ ਜਿਹਾ।
ਹਾਂ ਹਾਂ, ਤੇ ਜੱਗੀ ਦੁੱਧ ਕਿੰਨਾ ਹੋਣਾ?
ਚੌਦਾਂ ਪੰਦਰਾਂ ਕਿਲੋ ਹਾਜ਼ਰ ਹੀ ਆ, ਕੱਟੀ ਮਗਰ ਤੇ ਤਾਰੀ ਸੁਧਾ।
ਚੌਦਾਂ ਪੰਦਰਾਂ ਕਿਲੋ।
ਤੇ ਕੁਆਲਿਟੀ ਵੇਖੋ, ਸਿੰਘ ਇੱਧਰ ਦੇਖੋ ਝੋਟੀ, ਵੇਖੋ ਝੋਟੀ ਭਾਜੀ।
ਲੋ ਆ, ਨਹੀਂ ਬਹੁਤ ਜ਼ਬਰਦਸਤ ਝੋਟੀ।
ਮੈਂ ਨਾ ਚੋਣ ਕਰਿਆ ਜਿੱਦਾਂ ਬੰਬੀ ਨਹੀਂ ਚੱਲਦੀ, ਏਦਾਂ ਚੱਲੂ ਬੰਬੀ ਜਿੱਦਾਂ ਚੱਲਦੀ ਆ।
ਨਹੀਂ ਠੀਕ ਹੈ। ਹਾਂ, ਲਓ ਜੀ, ਕਰੋ ਚੈੱਕ ਕਰਾਂ ਦੀ।
ਦੂਜਾ ਹੀ ਸੁਆ ਜੇ ਵੇਖੋ ਮੈਂ ਭਾਜੀ ਜੰਗਲ ਦੀਆਂ ਵੀਹਾਂ ਵੀਹਾਂ ਕਿਲੋ ਵਾਲੀਆਂ ਮਈਆਂ ਵਾ ਕੱਢ ਕੇ ਲਿਆਂਦੀਆਂ।
ਪੂਰੀ ਵੱਡੀਆਂ, ਪੂਰੀਆਂ ਵੱਡੀਆਂ ਮਈਆਂ।
ਹਾਂ, ਪੀਪੇ ਦੇਣ ਵਾਲੀਆਂ ਵਾ ਇਹ, ਪੰਜਾਂ ਪੰਜਾਂ ਕਿਲੋ ਵਾਲੀਆਂ ਬਾਲਟੀਆਂ ਨਹੀਂ ਪੈਣੇ ਦੁੱਧ।
ਆਹੋ, ਸਹੀ ਗੱਲ ਆ।
ਇਹ ਨਹੀਂ ਕਿ ਛੇ ਜੇ ਅੱਠ, ਜਿਹੜੀ ਛੇ ਕਿਲੋ ਅੱਠ ਕਿਲੋ ਵਾਲੀ ਉਹਨੇ ਉਹ ਭਾਜੀ ਲੱਖ ਦੀ ਆ ਜਾਣੀ ਆ, ਤੇ ਜਿਹੜੀਆਂ ਮਈਆਂ ਪੰਦਰਾਂ ਪੰਦਰਾਂ ਕਿਲੋ ਵਾਲੀਆਂ ਉਹਦੇ ਵੀ ਰੁਪਈਏ ਲਾ ਕੇ ਆਉਣੀਆਂ ਜੇ, ਉਹਦੇ ਰੁਪਈਏ ਲੱਗ ਕੇ ਆਉਣੀਆਂ।
ਤੇ ਹਾਂ, ਬਸ ਬਸ ਬਸ, ਉਹ ਉਹ ਰੁਪਈਏ ਲੱਗ ਕੇ ਆਣੇ, ਬਿਲਕੁਲ ਸਹੀ ਗੱਲ। ਕੱਟਾ ਕੱਟਾ ਇਹਦੇ ਕੇ ਮਾਰਾ।
ਕੱਟੀ ਕੱਟੀ ਬਿਲਕੁਲ ਤਾਜ਼ੀਆਂ ਕੱਟੀਆਂ ਮਗਰ ਭਾਜੀ ਮੱਝਾਂ ਦੇ
ਲਓ ਜੀ, ਕੱਟੀ। ਲਓ ਜੀ, ਕਰੋ ਚੈੱਕ ਕਰਾਂ ਦੀ। ਨਹੀਂ ਠੀਕ ਹੈ, ਹੁਣ ਆਇਆ ਦੱਸੋ, ਐਡੇ ਐਡੇ ਮਈਆਂ ਹੁਣ ਦੱਸੋ, ਇਹ ਹੁਣ ਰੁਪਈਏ ਲਾ ਕੇ ਮਿਲਨੇ ਜੀ ਇਹ।
ਰੁਪਈਏ ਲਾਏ ਆ ਭਾਜੀ। ਆ ਹੁਣ ਜਿਹੜੇ ਵੀਰ ਨੇ ਮੈਂ ਲੈ ਗਿਆ ਤੇ ਯਾਦ ਹੀ ਕਰੂਗਾ ਕੋਈ ਸਾਡੀ ਭੈਣ ਐ ਚੋਣ ਲੱਗੀ ਕਿਤੇ ਬੰਬੀ ਕਿਤੇ ਨਜ਼ਾਰਿਆਂ ਦਾ।
ਹਾਂਜੀ, ਹਾਂ, ਹੂੰ,
ਇੱਧਰ ਦੇਖੋ ਮੈਂ ਦਾ ਚਗਾਠਾ ਪੰਜਵਾਂ ਥਾਣਾ ਹੋਵੇ ਤੇ ਮੈਂ ਤੇ ਭਾਜੀ ਦੋ ਲੱਖ ਤੋਂ ਵੀ ਬਾਹਰ ਜੇ, ਪਰ ਅੱਜ ਮੁੱਲ ਕੋਈ ਨਹੀਂ, ਬਸ ਡੇਢ ਦੀ ਦੇਣੀ ਆ, ਸਾਰੇ ਕੋਈ ਛੱਡ ਕੇ ਡੇਢ ਦੀ ਮਿਲੀ।
ਹੈਗੀ ਹੈਗੀ ਆ। ਬਸ ਚਲੋ, ਲਓ ਚਲੋ, ਡੇਢ ਲੱਖ ਦੀ।
ਬਾ ਪੰਜਵੇਂ ਥਾਣ ਦਾ ਵੱਟਾ ਜੇ, ਮੈਂ ਦੋ ਲੱਖ ਦੀ ਵੀ ਨਹੀਂ ਜੇਦਾਂ ਦੀ ਆਉਂਦੀ।
ਹਾਂ ਬਿਲਕੁਲ, ਡੇਢ ਲੱਖ ਦੀ ਚੱਲਣ ਦੇ ਹੁਣ।
ਵੀਹ ਕਿਲੋ ਵਾਲੀ ਜੇ ਸਤਾਰਾਂ ਅਠਾਰਾਂ ਤੇ ਦਊਗੀ, ਚੌਦਾਂ ਪੰਦਰਾਂ ਕਿਲੋ ਹਾਜ਼ਰ। ਵੇਖੋ ਸੂਲ ਨੂੰ ਟੱਚ ਕਰਦਾ ਜੇ ਜੱਡਾ, ਵੇਖੋ ਦੂਜੇ ਪਾਸੋਂ ਦੀਦਾ ਕਿ ਨਹੀਂ।
ਹਾਂ ਕਰਦਾ। ਹਾਂ
ਇੱਧਰ ਦੇਖੋ ਭਾਜੀ ਝੋਟੀ ਵੇਖੋ, ਪੂਛ ਉੱਚੀ ਤੇ ਵੇਖੋ ਜਗਾੜ ਵੇਖੋ ਮਈਆਂ ਨੂੰ ਲੱਗੇ ਅੱਜ ਇਹ ਨਾਰਾ ਨੂਰਾ ਲੇਵੇ ਦੇ।
ਵਾਹ, ਇਹ ਵੀ ਸਿੰਗਲ ਹੱਡੀ। ਦੁੱਧ ਕਿੰਨੇ ਜੱਗੀ ਥਲੇ?
ਪੰਦਰਾਂ ਕਿਲੋ ਭਾਜੀ, ਚੌਦਾਂ ਕਿਲੋ ਕੰਡੇ ਵਾਲਾ ਤੇ ਸੂਈ ਇੱਕ ਮਹੀਨੇ ਦੀ ਜੇ, ਕੱਟੀ ਮਗਰ ਜੇ ਵਿਖਾ ਦਿੰਦੇ ਬੱਚਾ ਵੀ।
ਪੰਦਰਾਂ ਕਿਲੋ। ਠੀਕ ਆ।
ਦੂਜਾ ਸੂਆ ਜੇ ਝੋਟੀ ਵੇਖੋ ਜੱਟ ਵਾਲੀ ਤੇ ਸਿੰਗਲ ਹੱਡੀ ਦੀ ਵੇਖੋ ਇੱਧਰ ਵੇਖੋ ਲੇਵਾ ਲਗਾ, ਗਾਂਹ ਪਛਾਣ ਨੂੰ ਲਾਈ ਫਿਰਦੇ ਆ ਕਿ ਨਹੀਂ।
ਲਓ ਜੀ, ਇਹ ਵੀ ਕਰੋ ਚੈੱਕ, ਸਿੰਗਲ ਹੱਡੀ। ਹਾਂ ਬਿਲਕੁਲ।
ਟੌਪ ਕਲਾਸ ਮਈਆਂ ਭਾਜੀ, ਟੌਪ ਕਲਾਸ ਹੀ।
ਕੱਟੀ ਮਗਰ ਇੱਕ ਮਹੀਨਾ।
ਕੱਟੀ ਮਗਰ ਇੱਕ ਮਹੀਨੇ ਦੀ ਲਾ ਲੇ, ਕੋਈ ਦੋ ਚਾਰ ਦਿਨ ਵੱਧ ਲਾ ਲੇ, ਬੱਚਾ ਕੋਈ ਸਬੂਤ ਮਗਰ ਆ।
ਹੂੰ, ਸਬੂਤ ਮਗਰ ਬਸ।
ਹਾਂਜੀ, ਆ ਜੇ ਕੱਟੀ ਭਾਜੀ, ਮੈਂ ਨਾ ਮੈਂ ਭਾਜੀ ਪੰਦਰਾਂ ਕਿਲੋ ਦੁੱਧ ਖਰਾ ਹਜੇ।
ਜੱਗੀ ਲੇਵਾ ਵੇਲਾ ਜੇ ਉਹੀ ਪਿਆ।
ਮੈਂ ਆਣ ਕੇ ਨਾ ਥੋੜਾ ਜਿਹਾ ਘਰੋਂ ਲਈ ਕਿਸੇ ਦੇ ਦਾ ਹੇਰਵਾ ਕੀਤਾ ਮੈਂ ਨੇ।
ਹੂੰ, ਆਹ ਬੱਚਾ ਦਿਖਾ ਦੇ ਨਾ, ਬੱਚਾ ਵਿਖਾ ਬੱਚਾ।
ਆਹ ਵਿਖਾ ਦਿਓ ਭਾਜੀ ਕੱਟੀ। ਹਾਂ, ਬੱਚਾ ਹੋਣਾ ਜ਼ਰੂਰੀ ਆ, ਕੋਈ ਮਹੀਨੇ ਦਾ ਲਾ ਲੇ, ਕੋਈ ਡੇਢ ਦਾ ਲਾ ਲੇ, ਕੋਈ ਦਸ ਦਿਨ, ਉਹ ਆਪਾਂ ਸਬੂਤ ਕੱਟੀ ਨਾ ਮਿਲਦੀ ਦੋਵੇਂ ਟਾਈਮ।
ਹਾਂ ਠੀਕ ਹੈ, ਹਾਂ ਬਿਲਕੁਲ, ਬਸ ਬਸ ਠੀਕ ਹੈ।
ਪੰਦਰਾਂ ਕਿਲੋ ਦੁੱਧ ਖਰਾ ਤੇ ਚੌਦਾਂ ਦੀ ਗਰੰਟੀ।
ਚਲੋ
ਚੋਣ ਭਾਜੀ ਲੱਗੀ ਕਿਤੇ, ਓਏ ਹੋਏ ਮੈਂ ਨਾ ਪਰੇ ਹੀ ਬਾਤ ਸਾਰੀਆਂ ਹੀ ਇੱਕ ਤੋਂ ਇੱਕ, ਇਹ ਨਹੀਂ ਕਿ ਇੱਕ ਦੀ ਸਾਰੀਆਂ ਇੱਕ ਤੋਂ ਇੱਕ ਚਵਾਈ, ਟੌਪ ਕਲਾਸ ਹੀ।
ਠੀਕ ਆ। ਹਾਂਜੀ ਜੱਗੀ ਜੀ, ਫਿਰ
ਬੱਚਾ ਭਾਜੀ ਨਾੜੂ ਤੋਂ ਹੋਵੇ ਝੋਟੀ ਦੇ ਭਾਵੇਂ ਡੇਢ ਦੀ ਵੇਚ ਲਈਏ, ਇੱਕ ਸੱਠ ਪੈਂਹਠ। ਹੁਣ ਬਾਜ਼ਾਰ ਦੇ ਸਾਰੇ ਵੀਰਾਂ ਦੇ ਗਰਮ ਆ, ਪਰ ਮੰਦੇ ਵਾਲਾ ਭਾਅ ਇਹ ਵੇਲੋ ਭਾਅ ਜਾਇਜ਼, ਬਸ ਇੱਕ ਪੱਚੀ ਦੀ, ਪੱਚੀ ਹਜ਼ਾਰ ਦੀ ਦੇਣੀ, ਮਾਨ ਤਾਨ ਕਰ ਦਾਂਗੇ ਵੀਰ ਆਏਗਾ।
ਮੰਦੇ ਵਾਲਾ, ਬਿਲਕੁਲ ਬਿਲਕੁਲ ਜੀ, ਇੱਕ ਲੱਖ ਪੱਚੀ ਹਜ਼ਾਰ ਦੇ।
ਚੱਡੇ ਇੱਥੋਂ ਵੀਰ ਫਾਦੇ ਵੇਲਾ ਪਛਾਣ ਨੂੰ ਬਾਹਰ ਨਿਕਲਦੇ ਕਿ ਨਹੀਂ ਮਈਆਂ ਦੇ, ਸਾਰੀਆਂ ਦੇ ਵੇਲਾ ਬਾਹਰ ਨੂੰ ਚੱਡੇ ਦੀਦੇ ਜੀ।
ਬਿਲਕੁਲ ਜੀ ਬਿਲਕੁਲ। ਬਸ ਸਾਰੇ ਲਿਖੇ ਵੀ ਬਾਹਰ ਲਿਖੇ।
ਦੂਜਾ ਇੱਧਰ ਦੇਖੋ ਭਾਜੀ, ਦੂਜਾ ਸੂਆ ਝੋਟੀ ਵੇਖੋ, ਤਾਰੀ ਸੂਈ ਮਗਰ ਕੱਟੀ ਭਾਜੀ।
ਆਹਾ,
ਇੱਧਰ ਦੇਖੋ ਚਗਾਠਾ ਝੋਟੀ ਦਾ, ਵੇਖੋ ਇੱਧਰ ਪਿੱਠ ਵੇਖੋ ਝੋਟੀ ਦੀ, ਬਾਰਾਂ ਤੋਂ ਤੇਰਾਂ ਕਿਲੋ ਹਾਜ਼ਰ, ਤਾਜੀ ਸੂਈ ਬਿਲਕੁਲ।
ਹਾਂ ਜੱਗੀ ਦੁੱਧ ਕਿੰਨਾ? ਬਾਰਾਂ ਤੇਰਾਂ ਕਿਲੋ।
ਕੱਟਾ ਕੱਟਾ ਜੇ ਮਗਰ, ਹਾਂਜੀ ਕੱਟਾ ਮਗਰ ਆ।
ਲਓ ਜੀ, ਕੱਟਾ ਮਗਰ ਆ ਗਿਆ।
ਕਈ ਵਾਰ ਬੱਚੇ ਦਾ ਭੁਲੇਖਾ ਪਿਆ ਕੱਟਾ ਜੇ ਮਗਰ, ਕਿਉਂਕਿ ਕਈ ਵਾਰ ਮੁੜ ਕੇ ਵੀਡੀਓ ਤੇ ਬੰਦਾ ਕਹੇ ਯਾਰ ਕੱਟੀ ਦੱਸੀ ਕੱਟਾ, ਸਾਨੂੰ ਕੱਟੇ ਕੱਟੀ ਦਾ ਲਾਲਚ ਨਹੀਂ ਆ।
ਲਓ ਜੀ, ਕਰੋ ਚੈੱਕ। ਹਾਂ ਹਾਂ, ਆ ਦੇਖੋ, ਬਸ ਬਸ,
ਚਲੋ ਕਈ ਵਾਰ ਵੀ ਸਾਡੇ ਸ਼ੌਂਕ ਹੁੰਦਾ ਕੱਟੀ ਕੁੱਟੀ ਪਾਲਣ ਦਾ। ਇੱਧਰ ਦੇਖੋ ਭਾਜੀ ਜੱਟ ਵਾਲੀ ਜੰਗਲ ਦੀਆਂ ਹੀ ਆ, ਅੱਜ ਜੰਗਲ ਦੀਆਂ ਹੀ।
ਜੰਗਲ ਦੀ ਆ, ਜੰਗਲ ਦੀ ਮੈਂ ਜੰਗਲ ਦੀ। ਜੱਗੀ ਕਿੰਨੇ ਕਰ ਜੂ ਫਿਰ ਇਹ?
ਪੰਦਰਾਂ ਕਿਲੋ ਭਾਜੀ ਦਊਗੀ ਤੇ ਵੱਡੀਆਂ ਵੇਲੋ ਮਈਆਂ, ਕੋਈ ਛੋਟੀ ਮੈਂ ਵੇਲੋ ਕੱਦ ਕਾਰ ਕਿੱਦਾਂ ਬੋਲੇ ਆ ਵਿਖਾ ਦੋ ਬੱਚਾ ਕਿੰਨੇ ਦਿਨਾਂ ਦਾ, ਬਿਲਕੁਲ ਤਾਜ਼ੇ ਬੱਚੇ ਜੇ, ਕੱਟਾ ਮਗਰ ਜੇ।
ਠੀਕ ਆ, ਨਹੀਂ ਬਿਲਕੁਲ ਬਿਲਕੁਲ।
ਹਾਂਜੀ ਆ ਜਾ ਪੁੱਤ।
ਚੁਆਈ ਵੀ ਹੈ ਇੱਕ ਨੰਬਰ।
ਮੈਂ ਭਾਜੀ ਜੇ ਫਿਰ ਚੋਣ ਦੀ ਤੁਹਾਨੂੰ ਕੋਈ ਸ਼ਿਕਾਇਤ ਆਈ ਅਜੇ ਤੱਕ ਚਵਾਈ ਦੀ ਤੇ ਫਿਰ ਦੱਸੋ ਕਿ ਹਾਂ ਵੀ ਜੱਗੀ ਵੀਰ ਮੈਂ ਹੀ ਲਈ ਆ।
ਹਾਂ
ਚਲੋ ਦੁੱਧ ਕਿਲੋ ਖੰਡ ਦਾ ਸਹੁੰ ਨਹੀਂ ਖਾਧੀ, ਬਗਾਨੇ ਥਾਂ ਜਾ ਕੇ ਵੀ ਭਾਜੀ ਘਟ ਜਾਂਦੀਆਂ।
ਬਿਲਕੁਲ।
ਦੁੱਧ ਦਾ ਨਹੀਂ ਕਰੀ ਚਲੋ ਕਿਲੋ ਖੰਡ, ਪਰ ਸਚਾਈ ਜਿਹੜਾ ਇੱਥੇ ਜੋ ਕੇ ਖੜੂਗਾ ਕੋਈ ਲਾਮਾ ਨਹੀਂ।
ਹਾਂਜੀ,
ਝੋਟੀ ਤੇ ਭਾਜੀ ਇਹ ਵੀ ਜੋ ਮਰਜ਼ੀ ਭਾਵੇਂ ਇੱਕ ਪੈਰ ਸੱਤਰ, ਕਿਉਂਕਿ ਹੁਣ ਬਾਜ਼ਾਰ ਤੇਜ਼ ਆ, ਇੱਕ ਸੱਤਰ ਅੱਸੀ ਅੱਸੀ ਵੀ ਪੈਣ ਡਿਆ ਮੁੱਲ, ਬਸ ਡੇਢ ਲੱਖ ਦੀ ਦੇਣੀ ਆ।
ਪੈਂਦਾ ਡੇਢ ਲੱਖ ਦੀ।
ਹਾਂਜੀ ਪੰਜ ਹਜ਼ਾਰ ਹੀ ਭਾਜੀ ਹੋਰ ਜਾਣ ਦੋ, ਇੱਕ ਲੱਖ ਪੰਤਾਲੀ, ਪਰ ਮੈਂ ਵੇਖ ਲਓ ਇੱਧਰ ਕਿੱਡੀ ਆ।
ਚਲੋ ਜਾਣ ਦੋ। ਇੱਕ ਪੰਤਾਲੀ ਜਾਂ ਬਸ ਠੀਕ ਆ, ਇੱਕ ਲੱਖ ਪੰਤਾਲੀ ਹਜ਼ਾਰ ਚੱਲਣ।
ਆ ਆ ਵੇਖ ਲਓ ਚਗਾਠਾ ਜੁਗਾ ਵੱਡੀ ਝੋਟੀ ਆ, ਜੱਟ ਵਾਲੀਆਂ ਜੰਗਲ ਦੀਆਂ।
ਨਹੀਂ ਠੀਕ ਹੈ, ਬਿਲਕੁਲ ਜਾ ਚੱਲ।
ਇੱਧਰ ਦੇਖੋ ਭਾਜੀ ਇਹ ਰਾਜਸਥਾਨ ਦੀਆਂ, ਇੱਧਰ ਦੇਖੋ, ਇੱਧਰ ਦੇਖੋ ਲੈ ਤਾਰੀ ਤਾਰੀ ਸੂਈ ਭਾਜੀ, ਇੱਧਰ ਤਾਰੀ ਨਾੜੂ ਨਾਲ ਨਾੜੂ ਬੱਚਾ ਵੀ ਵੀਰ ਵਿਖਾ ਦੇ, ਇੱਧਰ ਬੌਲੇ ਦੇ ਹੀ ਆਹ ਵੇਖ ਲਓ ਬੱਚਾ, ਤੀਜਾ ਚੌਥਾ ਦਿਨ ਸੂਈ ਨੂੰ ਜੇ ਦਸ ਗਿਆਰਾਂ ਕਿਲੋ ਬੌਲਾ ਸਟਾਰਟ ਹੋਈ ਜੇ।
ਤੇ ਆਹ ਬਾਈ, ਲਓ ਜੀ, ਆਹ ਵੇਖੋ ਰਾਸਤਾ ਗੱਬੜੇ। ਅੱਜ ਤਾਜੀ ਸੂਈ। ਹਾਂ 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 ਹਾਂ, ਬਿਲਕੁਲ ਨਾਲ। ਹਾਂ, ਲਓ ਜੀ, ਦੇਖੋ ਫਿਰ।
ਤੇ ਲੇਵਾ ਵੇਖੋ ਬਲਾਈ ਫਿਰਦੀ ਪਾਂਦੀ।
ਹੂੰ
ਇਹ ਵੀ ਨੇ ਸ਼ਕੀਨ ਲੈਣੀ ਆ, ਸ਼ਕੀਨ ਲੈ ਜੇ, ਦੁੱਧ ਵਾਲੀ ਲੈਣੀ, ਸਾਰਾ ਹੀ ਮਾਲ, ਸਾਰੇ ਕਿਸਮ ਦਾ ਮਾਲ ਭਾਜੀ ਮਿਲੂਗਾ।
ਸਾਰੇ ਕਿਸੇ ਨੂੰ ਸਹੀ ਸਹੀ ਗੱਲ ਆ।
ਵੇਖੋ ਲਾਈ ਫਿਰਦੀ ਨਹੀਂ ਚੱਡਾ ਐ ਸਾਫ ਐ, ਇਹਦੀ ਜੱਤ ਖਾ ਗਈ ਕੋਈ ਮੱਝ ਮੂਜੀ ਭਾਜੀ, ਇਹਦੀ ਵੀ ਹੈ ਜੱਤ ਵਾਲੀ ਜੱਤ ਕੋਈ ਲਾਗੇ ਡੰਗਰ ਹੀ ਖਾ ਗਿਆ ਜੀ,
ਹਾਂ, ਹੈ ਜੱਟ ਆ ਖਾ ਗਿਆ।
ਉੱਤੋਂ ਵਾਲ ਹੀ ਖਾ ਗਿਆ ਕੋਈ ਡੰਗਰ ਲਾਗੇ।
ਜੱਗੀ ਇਹ ਕਿੰਨਾ ਕਰਦੀ ਦੁੱਧ ਫਿਰ?
ਦੁੱਧ ਭਾਜੀ ਵੇਖੋ ਚੱਡਾ ਕਿੱਦਾਂ ਦਾ ਲਾਈ ਫਿਰਦੀ, ਦੁੱਧ ਜ਼ਿਆਦਾ ਨਹੀਂ, ਚੱਲ ਸਾਰਿਆਂ ਥੱਲੇ ਕਈ ਜਣਾ ਗੱਪ ਮਾਰਨ ਨੂੰ ਦੁੱਧ ਉਦਾਂ ਬਾਰਾਂ ਤੇਰਾਂ ਕਿਲੋ ਆਰਾਮ ਨਾਲ ਹੀ ਦਊਗੀ ਨਾ, ਜ਼ਿਆਦਾ ਨਹੀਂ ਤੇ ਬਾਰਾਂ ਤੇਰਾਂ ਆਰਾਮ ਨਾਲ ਹੀ, ਪੰਦਰਾਂ ਸੋਲਾਂ ਤੇ ਚੱਲ ਕਹਿਣੋਂ ਰਹਿ।
ਹਾਂ ਬਾ ਹਾਂ ਬਾਰਾਂ, ਬਿਲਕੁਲ ਬਿਲਕੁਲ ਬਾਰਾਂ ਕਿਲੋ।
ਵੇਖੋ ਭਾਗ ਵੇਖੋ ਲੱਗੇ, ਤੇ ਉਹ ਕੁਆਲਿਟੀ ਨੇ ਦੇਣਾ ਦੁੱਧ।
ਹੂੰ, ਨਹੀਂ ਠੀਕ ਆ, ਕੁਆਲਿਟੀ ਕੁਆਲਿਟੀ
ਸਵਾ ਦੀ ਦੇ ਦਈਏ ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ, ਤਾਰੀ ਸੂਈ ਦੇ ਨਾੜੂ ਦੇ ਵਰਾ ਕੋਈ ਦੁੱਧ ਚੋਊਗਾ, ਭਾ ਜਾਇਜ਼ ਬਿਲਕੁਲ ਮੰਦੇ ਵਾਲੇ ਭਾ ਵੇਖ ਲਓ, ਜਾਇਜ਼ ਦੁੱਧ ਵਾਲੀਆਂ ਮਈਆਂ ਵਾ।
ਨਹੀਂ ਠੀਕ ਆ, ਬਿਲਕੁਲ ਜਾਇਜ਼ ਕੰਮ ਆ, ਛੋਟਾ ਮੁੱਲ ਬਸ ਬਸ ਠੀਕ ਆ।
ਹਾਂਜੀ ਇੱਧਰ ਦੇਖੋ ਭਾਜੀ ਦੂਜਾ ਸੂਆ ਝੋਟੀ ਗੱਬਣ ਵੇਖੋ, ਐ ਕਾਗਜ਼ ਵਰਗੀ ਚਮੜੀ ਤੇ ਵੇਖੋ ਥਣ ਲੱਗਾ ਕੱਲਾ ਕੱਲਾ, ਪੰਡਾ ਹੀ ਲਾਉਣੀਆਂ ਝੋਟੀ ਨੇ ਪੰਡਾ ਹੀ।
ਇਹ ਗੱਭਣਾ ਲੈ ਵੀ ਦਿਖਾਓ। ਨਹੀਂ ਠੀਕ ਆ ਫਿਰ,
ਦੂਜਾ ਸੂਆ ਵੇਖੋ ਐ ਜਫਰਾਬਾਦੀ, ਮੈਂ ਨਾ ਵੇਖੋ ਝੋਟੀ ਦੇ ਇਹਦੇ ਪੂਣੀਆਂ ਵਰਗੇ ਥਣ ਵੇਖੋ, ਗਿਰ ਗਿਰ ਵੇਲਾਂ ਤੇ ਸਫਾਈਆਂ ਵੇਖੋ ਕੱਟੀ ਦੀਆਂ ਵੇਖੋ, ਬੂਥੀ ਵੇਖੋ ਅਸਲ ਭਾਜੀ ਅਸਲ ਆ ਪਿਓਰ ਵੇਖੋ, ਆ ਵਜਨ ਵੇਖੋ ਝੋਟੀ ਦਾ ਤੇ ਥਣ ਥੁਣ ਵੇਖੋ ਕੱਲਾ ਕੱਲਾ ਲੱਗਾ ਆਰ।
ਜੈਡ ਬਲੈਕ ਹੈ ਨਾ। ਹਾਂ ਨਹੀਂ ਠੀਕ ਆ, ਨਸਲ ਨਸਲ ਵੇਖ ਲਓ ਕਿੰਨੇ ਹਨਾ। ਨਹੀਂ ਠੀਕ ਆ, ਜੱਗੀ, ਕਿੰਨਾ ਕਰੂ ਦੁੱਧ ਫਿਰ ਇਹ?
ਭਾਜੀ ਗੱਬਣ ਆ, ਸੂਣ ਵਾਲੀ ਆ, ਅਸੀਂ ਵੀਹ ਕਿਲੋ ਵੀ ਆ ਦਿੰਨੇ ਦੇਣਾ ਵਾ।
ਹਾਂ।
ਅਗਲਾ ਆਪਣੀ ਸਮਝਣਾ ਭਾਜੀ ਖੜੇ ਕਿ ਨਹੀਂ।
ਹਾਂ, ਬਿਲਕੁਲ।
ਥਣਾਂ ਦੀ ਤੇ ਪਿੱਛੇ ਦੀ ਫੁੱਲ ਗਰੰਟੀ ਜੇ।
ਹੂੰ।
ਦੁੱਧ ਦੇ ਦੇ ਬਾਰਾਂ, ਦੁੱਧ ਦੇ ਦੇ ਪੰਦਰਾਂ, ਦੁੱਧ ਦੇ ਦੇ ਵੀਹ।
ਹਾਂ,
ਅਗਲਾ ਆਪਣੀ ਸਮਝਣਾ ਇੱਥੇ ਆਣ ਕੇ ਪਿੱਛਾ ਮਾਰੇ ਜਾਂ ਥਣ ਵੱਧ, ਉਹਦੀ ਆਪਣੀ ਗਰੰਟੀ ਆ।
ਬਿਲਕੁਲ ਜੀ, ਬਿਲਕੁਲ।
ਵੱਧ ਘੱਟ ਦਾ ਵੀ ਕੋਈ ਨਹੀਂ ਪਤਾ ਲੱਗਦਾ ਭਾਜੀ ਗੱਬਣ ਦਾ, ਥਣ ਟੇਪ ਕੇ ਖੜੋ, ਕਿਉਂਕਿ ਸੂਣ ਵਾਲੀ ਆ, ਪਰੀਆਂ ਇਹਦੇ ਸਵੇਰੇ ਚੋਈਏ ਸ਼ਾਮਾਂ ਨੂੰ ਨਹੀਂ ਪਤਾ ਲੱਗਦਾ ਥਣ ਖਰਾਬ ਹੋਣ ਲੱਗੇ ਦਾ।
ਹਾਂ,
ਤੇ ਇਹ ਨਹੀਂ ਕਰਮਾਂ ਵਾਲੀਆਂ, ਇਹ ਪਰੀਆਂ ਹੀ ਆ ਭਾਜੀ।
ਬਸ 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 ਬਸ। ਬਿਲਕੁਲ ਜੀ, ਬਿਲਕੁਲ।
ਇਹ ਤੇ ਕਦੀ ਘਾਟਾ ਤੇ ਕਦੀ ਵਾਧਾ।
ਨਾ ਨਾ ਨਾ, ਬਸ ਬਸ।
ਇਹ ਜਿਹੜਾ ਬੰਦਾ ਘਾਟਾ ਲੈ ਕੇ ਤੁਰਦਾ ਨਾ ਪਹਿਲਾਂ, ਉਹੋ ਹੀ ਬੰਦਾ ਕਾਮਯਾਬ ਜੇ।
ਹਾਂ,
ਜਿਹੜਾ ਬੰਦਾ ਚੌਵੀ ਘੰਟੇ ਆਖੂ ਨਫਾ ਹੀ ਲੈਣਾ, ਨਫਾ ਹੀ, ਉਹ ਕਾਮਯਾਬ ਨਹੀਂ ਜੇ।
ਬਸ ਜੀ, ਬਸ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਘਾਟਾ ਪਹਿਲਾਂ ਜੇ, ਨਫਾ ਫੇਰ।
ਹਾਂਜੀ।
ਝੋਟੀ ਤੇ ਭਾਜੀ ਡੇਢ ਦੀ ਆ, ਸੂ ਕੇ ਵੀ ਡੇਢੋਂ ਬਾਹਰ ਵੀ ਵਿਕਦੀ ਜੇ, ਕਿਉਂਕਿ ਪੰਡਾਂ ਹੀ ਆਉਣੀਆਂ ਵੇਖ ਲਓ।
ਹਾਂ ਹਾਂ,
ਬਸ ਇੱਕ ਲੱਖ ਤੇ ਚਾਲੀ ਹਜ਼ਾਰ ਦੀ ਦੇਣੀ ਆ, ਪਰ ਜਿਹੜਾ ਝੋਟੀ ਲੈ ਗਿਆ ਬਣ ਬਣ ਥੱਕ ਜੂ।
ਇੱਕ ਲੱਖ ਚਾਲੀ ਹਜ਼ਾਰ ਦੇ।
ਵੇਖ ਲਓ ਇੱਧਰ ਢਿੱਲਾ ਢੁੱਲਾ ਕਿੱਦਾਂ, ਇੱਧਰ ਐ ਲੇਵਾ ਵੇਖੋ ਲਾਈ ਫਿਰਦੀ ਟਾਪੀ, ਵੱਡੀ ਝੋਟੀ ਆ।
ਬਿਲਕੁਲ। ਆ ਹਾਂ ਹਾਂ, ਅਰੇ ਪੂਰਾ ਪੂਰਾ ਬੰਦਾ ਝੋਟੇ ਨੇ।
ਇੱਕ ਆ ਝੋਟੀ ਨਵਾਈ ਨਹੀਂ ਭਾਈ ਲੋਹੀ, ਚਲੋ ਵਿਖਾ ਦਿੰਨੇ, ਗੱਭਣ ਹੀ ਐ ਵੀ ਝੋਟੀ ਭਾਜੀ।
ਇਹ ਗੱਭਣਾ
ਵੇਖੋ ਭਾਵੇਂ ਕੋਈ ਲੋਹੀ ਕਹਿ ਲੈ ਤੇ ਭਾਵੇਂ ਬੂਰੀ ਕਹਿ ਲੈ, ਵੇਖੋ ਸਤਾਰਾਂ ਅਠਾਰਾਂ ਕਿਲੋ ਦੂਜਾ ਸੂਆ ਸੂਣੀ ਜੇ।
ਬੂਰੀ ਬੂਰੀ ਨਹੀਂ, ਚੰਗੀ ਝੋਟੀ ਹੈ ਨਾ।
ਨਵਾਉਣ ਡਿਆ ਤੁਸੀਂ ਆ ਗਏ, ਮੈਂ ਚਲ ਉਦਾਂ ਹੀ ਵਿਖਾ ਦੇ।
ਟਾਈਮ ਜੱਗੀ, ਟਾਈਮ ਲੈ ਜਾਓ ਨਾ।
ਝੋਟੀ ਵੇਖੋ ਭਾਜੀ, ਮੈਂ ਨਾ ਵੇਖੋ ਅੰਦ ਲੈ ਜਾ ਲੈ, ਬਣ ਬਣ ਥੱਕ ਜੂਗੀ ਤੇ ਇਹ ਤੇ ਕੱਲੀ ਵੇਲੋਂ ਆਊਗੀ ਮਿੰਦਰਾ ਗੱਡੀ ਦੇ ਵਿੱਚ, ਬਲੈਰੋ ਦੇ ਵਿੱਚ।
ਹੂੰ, ਬਸ ਬਸ ਜੀ, ਬਸ।
ਵੇਖ ਲਓ ਮੈਂ ਕਿੱਡੀ ਆ, ਭਾਵੇਂ ਕੋਈ ਰੋਸ਼ੀ ਕਹਿ ਲੇ ਤੇ ਭਾਵੇਂ ਕੋਈ ਕਹਿ ਲੇ ਬੂਰੀ।
ਹੂੰ, ਆ
ਵੇਖੋ ਲੇਵਾ ਲਵਾ ਤੇ ਵੱਡੀ ਝੋਟੀ, ਕੱਦ ਕਾਠ, ਬਣ ਬਣ ਥੱਕ ਜੂ। ਸਤਾਰਾਂ ਅਠਾਰਾਂ ਕਿਲੋ ਵਾਲੀ ਆ ਭਾਜੀ।
ਇਹਦਾ ਫਿਰ ਮੁੱਲ?
ਮੈਂ ਤੇ ਭਾਜੀ ਸੱਤਰ ਪਝੱਤਰ ਦੀ ਆ, ਵੇਖ ਲਓ ਵੱਡੀ ਝੋਟੀ ਜੇ।
ਹਾਂ ਹਾਂ,
ਅੱਜ ਕੋਈ ਲਊਗਾ ਤੇ ਬਸ ਜੈਸ ਤੇ ਨੋ ਡੇਢ ਦੀ ਦੇਣੀ ਆ।
ਡੇਢ ਲੱਖ ਦੇ।
ਪਰ ਇਹਦੇ ਵੇਖ ਲਓ ਬਣ ਬਣ ਥੱਕ ਜੂ। ਆ ਵੇਖ ਲਓ ਲੇਵਾ ਕਿੱਦਾਂ ਲਾਈ ਫਿਰਦੀ ਅੱਗੇ ਪਿੱਛੇ।
ਨਹੀਂ, ਠੀਕ ਆ,
ਪਰ ਕੋਈ ਵੀਰ ਵੇਚਣ ਵਾਲਾ ਵੀ ਲੈ ਜੇ, ਕਮਾਈ ਕਰ ਲੇ।
ਬਿਲਕੁਲ।
ਝੋਟੀ ਸੱਤ ਵੱਡੀ ਝੋਟੀ ਵੇਖ ਲਓ, ਦੂਜਾ ਸੂਆ ਹੈ, ਟੌਪ ਕਲਾਸ ਹੀ ਆ।
ਨਹੀਂ ਨਹੀਂ, ਨਿੱਗਰ।
ਮੱਝਾਂ ਹੋਰ ਵੀ ਹੈਗੀਆਂ ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਕਿਲੋ ਵਾਲੀਆਂ, ਵੇਖੋ ਕੱਟੀਆਂ ਟੌਪ ਕੁਆਲਿਟੀ ਦੀਆਂ।
ਹਾਂ,
ਇਹ ਮਾਲ ਆਪਣੇ ਕੋਲ ਰੈਗੂਲਰ ਹੀ ਹੁੰਦਾ ਵਾ। ਆਓ ਇੱਥੇ ਚੌਵੀ ਘੰਟੇ ਹੀ ਮਾਲ ਹੁੰਦਾ, ਆਓ ਤਸੱਲੀ ਕਰਕੇ ਸੂਈਆਂ ਸੂਈਆਂ ਚੋ ਕੇ ਖੜੋ।
ਚਲੋ
ਗੱਬਣਾ ਦੀ ਦੋ ਗੱਬਣਾ, ਬਾਕੀ ਮਾਲ ਸਾਡਾ ਜ਼ਿਆਦਾ ਸੂਇਆ ਹੁੰਦਾ ਵਾ।
ਬਸ ਬਸ ਜੀ, ਬਸ।
ਤੇ ਨਾਮ ਆਪਣਾ ਜਗਜੀਤ ਸਿੰਘ ਜੇ, ਪਿੰਡ ਕੰਗ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ, ਮੋਬਾਈਲ ਨੰਬਰ ਚੁਰਾਸੀ ਦੋ ਸਤੱਤਰ ਅੱਸੀ ਨੌ ਤਰਵੰਜਾ। ਸਤਿ ਸ਼੍ਰੀ ਅਕਾਲ ਜੀ।
ਹੱਥ।